ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ Congrass ਦਾ ਕਲੇਸ਼ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਪੰਜਾਬ Congrass ਦਾ ਕਲੇਸ਼ ਰੁਕਣ ਦਾ ਨਾਂ ਨਹੀਂ ਲੈ ਰਿਹਾ, ਜੋ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅਲੱਗ ਧੜਾ ਬਣਾ ਕੇ ਪੰਜਾਬ ਦੇ ਵਿੱਚ ਪਹਿਲੀ ਚੋਣ ਹਾਰ ਗਏ ਨੇ, ਜੋ ਹਾਈ ਕਮਾਨ ਦੇ ਵੱਲੋਂ ਚੰਨੀ ਦੇ ਉੱਪਰ ਸਖਤ ਐਕਸ਼ਨ ਵੀ ਲਿਆ ਜਾ ਰਿਹਾ ਹੈ। ਤੇ ਦੂਸਰੇ ਪਾਸੇ ਪੰਜਾਬ ਦੇ ਮੌਜੂਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਨ੍ਹਾਂ ਨੂੰ ਹੁਣ ਹਾਈ ਕਮਾਨ ਪੁੱਛ ਰਹੀ ਹੈ ਕਿ ਤੁਸੀਂ ਇੱਕ ਪੰਜਾਬ ਪ੍ਰਧਾਨ ਹੋ ਕੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ, ਜੋ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਤੁਹਾਡੇ ਵੱਲੋਂ ਪ੍ਰਚਾਰ ਨਹੀਂ ਕੀਤਾ ਗਿਆ, ਤੁਸੀਂ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਜੋ ਪਾਰਟੀ ਦੇ ਮੁਖੀ ਹੁੰਦਿਆਂ ਹੋਇਆਂ ਕਮਾਨ ਨਹੀਂ ਸੰਭਾਲੀ, ਭਾਵੇਂ ਤੁਹਾਨੂੰ ਭਾਰਤ ਭੂਸ਼ਣ ਆਸ਼ੂ ਨੇ ਸੱਦਾ ਨਹੀਂ ਦਿੱਤਾ, ਪਰ ਤੁਹਾਡਾ ਫਰਜ਼ ਬਣਦਾ ਸੀ ਪੰਜਾਬ ਪ੍ਰਧਾਨ ਹੋਣ ਦੇ ਨਾਤੇ, ਜੋ ਕਿ ਹੁਣ ਇਹ ਬਵਾਲ Congrass party ਵਿੱਚ ਕਾਫੀ ਦਿਨ ਦਾ ਮਚਿਆ ਹੋਇਆ ਹੈ ਔਰ ਇਹ ਕਿੱਥੇ ਰੁਕੇਗਾ ਜਾ ਕੇ, ਆਪਸ ਦੇ ਵਿੱਚ ਕਿਹੜਾ ਲੀਡਰ ਇਹਨਾਂ ਦੀ ਸਹਿਮਤੀ ਕਰਵਾਵੇਗਾ। ਜੋ ਹੁਣ ਪੰਜਾਬ ਦੇ ਵਿੱਚ ਨਵਾਂ ਪ੍ਰਧਾਨ ਬਣਾਉਣ ਦੀ ਵੀ ਤਿਆਰੀ ਕੀਤੀ ਜਾ ਰਹੀ ਹੈ, ਉਹ ਪ੍ਰਧਾਨ ਨਵਾਂ ਚਿਹਰਾ ਕਿਹੜਾ ਹੋਵੇਗਾ ਉਸ ਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿਆਂਗੇ। ਤਿੰਨ ਚਿਹਰੇ ਆ ਰਹੇ ਨੇ ਹਾਈ ਕਮਾਨ ਦੇ ਵੱਲੋਂ ਜਿਨ੍ਹਾਂ ਨੂੰ ਪੰਜਾਬ ਦੀ ਕਮਾਨ ਮਿਲ ਸਕਦੀ ਹੈ। ਜੋ ਕਿ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਆ ਕਰੋ ਔਰ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ। ਪੰਜਾਬ Congrass ਦੇ ਵਿੱਚ ਪ੍ਰਧਾਨ ਬਦਲਣ ਨੂੰ ਲੈ ਕੇ ਲਗਾਤਾਰ ਪਿਛਲੇ ਕੁਝ ਦਿਨਾਂ ਤੋਂ, ਕੁਝ ਮਹੀਨਿਆਂ ਤੋਂ ਇਹ ਚਰਚਾ ਚੱਲ ਰਹੀ ਸੀ ਕਿ ਪੰਜਾਬ ਦਾ ਪ੍ਰਧਾਨ ਬਦਲਿਆ ਜਾਵੇਗਾ, ਕਿਉਂਕਿ ਰਾਜਾ ਵੜਿੰਗ ਜਿਨ੍ਹਾਂ ਨੂੰ ਰਾਜ ਸਭਾ, ਮਾਫ਼ ਕਰਨਾ, Lok ਸਭਾ ਦਾ ਮੈਂਬਰ ਬਣ ਗਏ ਨੇ ਤੇ ਹੁਣ ਉਹਨਾਂ ਦੇ ਕੋਲ ਦਿੱਲੀ ਤੋਂ ਇਲਾਵਾ ਪੰਜਾਬ ਦੇ ਵਿੱਚ ਜੋ Congrass ਨੂੰ ਇਕਜੁੱਟ ਕਰਨਾ ਤੇ ਪੰਜਾਬ ਦੇ Congrass ਨੂੰ ਦੇਖਣਾ, ਇਹ ਜਿਹੜਾ ਕਿ ਕੁਝ ਔਖਾ ਹੈ, ਜਿਹੜਾ ਕਿ ਹੁਣ ਪੰਜਾਬ ਦੇ ਵਿੱਚ ਰਾਜਾ ਵੜਿੰਗ ਤੋਂ ਪ੍ਰਧਾਨਗੀ ਵਾਪਸ ਲੈ ਕੇ ਤੇ ਕਿਸੇ ਹੋਰ ਲੀਡਰ ਨੂੰ ਜਿਹੜਾ ਪੰਜਾਬ ਦੇ ਵਿੱਚ ਮਸ਼ਰੂਫ ਹੈ ਉਸ ਨੂੰ ਦਿੱਤੀ ਜਾਵੇ। ਇਸ ਦੇ ਲਈ ਬਹੁਤ ਸਾਰੇ ਲੀਡਰ ਜਿਹੜੇ ਆਪਣੇ ਆਪ ਨੂੰ ਪ੍ਰਧਾਨ ਦੇ ਲਾਇਕ ਸਮਝ ਰਹੇ ਨੇ। ਸਭ ਤੋਂ ਵੱਡੀ ਇਹ ਗੱਲ ਹੈ ਕਿ ਜਿਹੜੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਉਹ ਮੁੱਖ ਮੰਤਰੀ ਬਣਨਾ ਚਾਹੁੰਦੇ ਨੇ, ਪਰ ਉਸ ਦੇ ਵਿੱਚ ਰਾਜਾ ਵੜਿੰਗ ਵੀ ਪਿੱਛੇ ਨਹੀਂ, ਸੁਖਜਿੰਦਰ ਸਿੰਘ ਰੰਧਾਵਾ ਵੀ ਪਿੱਛੇ ਨਹੀਂ, ਪ੍ਰਤਾਪ ਸਿੰਘ ਬਾਜਵਾ ਵੀ ਇਸੇ ਲਾਈਨ ਵਿੱਚ ਨੇ, ਹੋਰ ਵੀ ਲੀਡਰ ਜਿਹੜੇ ਇਸੇ ਲਾਈਨ ਵਿੱਚ ਲੱਗੇ ਹੋਏ ਨੇ ਕਿ ਦੋ ਹਜ਼ਾਰ ਸਤਾਈ ਦਾ ਮੁੱਖ ਮੰਤਰੀ ਚਿਹਰਾ ਹਾਈ ਕਮਾਨ ਉਹਨਾਂ ਨੂੰ ਐਲਾਨ ਦੇਵੇ। ਪਰ ਹਾਈ ਕਮਾਨ ਇੰਨੀ ਜਿਹੜੀ ਕਾਹਲੀ ਨਹੀਂ, ਹਾਈ ਕਮਾਨ ਇਹੀ ਗੱਲ ਕਰਦੀ ਕਿ ਪਹਿਲਾਂ ਵਿਧਾਨ ਸਭਾ ਚੋਣਾਂ ਜਿੱਤੋ, ਜਿੱਤਣ ਤੋਂ ਬਾਅਦ ਜੋ ਹਾਈ ਕਮਾਨ ਦੇ ਵੱਲੋਂ ਜਿਸ ਲੀਡਰ ਨੂੰ ਮੁੱਖ ਮੰਤਰੀ ਬਣਾਉਣਾ ਹੈ ਉਹ ਉਸ ਸਮੇਂ ਐਲਾਨਿਆ ਜਾਵੇਗਾ ਬਹੁਮਤ ਮਿਲਣ ਤੋਂ ਬਾਅਦ।
ਪਰ ਜਿਹੜੇ ਲੀਡਰ ਨੇ ਇੱਕ ਦੂਜੇ ਦੇ ਪੈਰ ਖਿੱਚ ਰਹੇ ਨੇ, ਇੱਕ ਦੂਜੇ ਦੇ ਲੱਤਾਂ ਖਿੱਚਣ ਲੱਗੇ ਹੋਏ ਨੇ। ਰਾਜਾ ਵੜਿੰਗ ਦੀ ਪ੍ਰਧਾਨਗੀ ਦੇ ਉੱਪਰ ਜੋ ਇੱਕ ਧੜੇ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ ਉਹਨਾਂ ਦੀ ਕਾਰਜਸ਼ੈਲੀ ਨੂੰ ਲੈ ਕੇ ਕਿ ਉਹ ਉਹਨਾਂ ਦੇ ਵਿੱਚ ਇਹ ਸ਼ਮਤਾ ਨਹੀਂ ਕਿ ਸਾਰਿਆਂ ਨੂੰ ਇਕਜੁੱਟ ਕਰਕੇ ਲੈ ਕੇ ਚੱਲਣ, ਉਹ ਧੜੇਬੰਦੀ ਕਰ ਰਹੇ ਬਣਾ ਰਹੇ ਨੇ, ਜੋ ਕਿ ਸਤਾਈ ਦੇ ਵਿੱਚ ਕਾਂਗਰਸ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਜਿਸ ਤਰ੍ਹਾਂ ਚਰਨਜੀਤ ਸਿੰਘ ਚੰਨੀ ਨੇ ਧੜੇਬੰਦੀ ਬਣਾਉਣ ਦੀ ਕੋਸ਼ਿਸ਼ ਕੀਤੀ, ਉਹ ਧੜੇਬੰਦੀ ਚੰਨੀ ਦੇ ਵੱਲੋਂ ਬਣੀ ਜਿਹੜੀ ਉਹ ਸਫਲ ਨਹੀਂ ਹੋ ਸਕੀ। ਜੇਕਰ ਲੁਧਿਆਣਾ ਦੀ ਜਿਮਨੀ ਚੋਣ ਜਿੱਤ ਜਾਂਦੇ ਤਾਂ ਚੰਨੀ ਦੀ ਜੈ ਜੈਕਾਰ ਹੋ ਜਾਣੀ ਸੀ ਔਰ ਚੰਨੀ ਪੰਜਾਬ ਦਾ ਅਗਲਾ ਮੁੱਖ ਮੰਤਰੀ ਚਿਹਰਾ ਵੇਖਿਆ ਜਾ ਸਕਦਾ ਸੀ। ਸੋ ਚੰਨੀ ਰਾਜਾ ਵੜਿੰਗ ਨੂੰ ਠਿੱਬੀ ਲਾਉਣ ਲੱਗਿਆ ਹੋਇਆ ਹੈ ਤੇ ਰਾਜਾ ਵੜਿੰਗ ਪ੍ਰਤਾਪ ਬਾਜਵੇ ਨੂੰ ਲੱਗਿਆ ਹੋਇਆ ਹੈ ਤੇ ਪ੍ਰਤਾਪ ਬਾਜਵਾ ਜਿਹੜਾ ਮੁੱਖ ਮੰਤਰੀ ਬਣਨ ਦੀ ਦੌੜ ਵਿੱਚ ਸਭ ਤੋਂ ਅੱਗੇ ਚੱਲ ਰਹੇ ਨੇ। ਸੋ ਕਾਂਗਰਸ ਦਾ ਵਿੱਚ ਜਿਹੜਾ ਇਹ ਕਲੇਸ਼ ਹੈ, ਇਹ ਕਲੇਸ਼ ਜਿਹੜੇ ਲੋਕ ਦੂਸਰੀਆਂ ਪਾਰਟੀਆਂ 'ਚ ਬੈਠੇ ਜਾਂ ਕਾਂਗਰਸ ਵਿੱਚ ਬੈਠੇ ਹੋਏ ਇਹ ਦੇਖ ਰਹੇ ਨੇ ਕਿ ਇਹ ਕਾਂਗਰਸ ਹਾਈ ਕਮਾਨ ਕਦੋਂ ਕਲੇਸ਼ ਇਹਨਾਂ ਦਾ ਰੋਕ ਲਵੇਗੀ। ਜੇਕਰ ਇਹ ਕਲੇਸ਼ ਇਹਨਾਂ ਦਾ ਰੁਕਦਾ ਹੈ ਤਾਂ ਫਿਰ ਕਾਂਗਰਸ ਸੱਤਾ ਦੇ ਵਿੱਚ ਆ ਸਕਦੀ ਹੈ ਦੋ ਹਜ਼ਾਰ ਸਤਾਈ ਵਿੱਚ। ਜੇਕਰ ਇਹ ਕਲੇਸ਼ ਨਹੀਂ ਰੁਕਦਾ, ਇਸੇ ਤਰ੍ਹਾਂ ਇਹ ਪਾਟੋ ਧੜ ਰਹਿੰਦੇ ਨੇ, ਇਸੇ ਤਰ੍ਹਾਂ ਇਹਨਾਂ ਦਾ ਆਪਸੀ ਜਿਹੜਾ ਚਿੱਕੜ ਦੁਸ਼ਮਣਬਾਜ਼ੀ ਬਣੇ ਰਹਿੰਦੇ ਨੇ, ਇੱਕ ਦੂਜੇ ਦੇ ਚਿੱਕੜ ਸੁੱਟਦੇ ਨੇ, ਤਾਂ ਫਿਰ ਕਾਂਗਰਸ ਨੂੰ ਇਹ ਨੁਕਸਾਨ ਹੋਵੇਗਾ, ਜਿਵੇਂ ਹਰਿਆਣੇ ਦੇ ਵਿੱਚ ਹੋਇਆ। ਹਰਿਆਣੇ ਦੇ ਵਿੱਚ ਹੁੱਡਾ ਮੁੱਖ ਮੰਤਰੀ ਬਣਨ ਦੇ ਬਿਲਕੁਲ ਨਜ਼ਦੀਕ ਪਹੁੰਚ ਚੁੱਕਿਆ ਸੀ। ਆਖਰੀ ਸਮੇਂ ਤੇ ਆ ਕੇ ਜੋ ਕੁਮਾਰੀ ਸੈਲਜਾ ਤੇ ਦੂਸਰੇ ਪਾਸੇ ਕੁਮਾਰੀ ਸੈਲਜਾ ਦਾ ਪੂਰਾ ਧੜਾ ਹੁੱਡਾ ਦਾ ਵਿਰੋਧ ਕਰ ਰਿਹਾ ਸੀ। ਜਦੋਂ ਰਾਹੁਲ ਗਾਂਧੀ ਆਖਰੀ ਸਮੇਂ ਤੇ ਆਉਂਦੇ ਨੇ, ਭਾਵੇਂ ਇਹਨਾਂ ਦੀ ਸਹਿਮਤੀ ਜ਼ਰੂਰ ਕਰਾ ਲੈਂਦੇ ਨੇ, ਪਰ ਸਮਾਂ ਉਸ ਸਮੇਂ ਲੰਘ ਗਿਆ ਸੀਗਾ। ਲੋਕ ਜਿਹੜੇ ਨੇ ਹਰਿਆਣੇ ਦੇ ਦੇਖ ਚੁੱਕੇ ਸੀ ਕਿ ਇਹ ਸਿਰਫ ਮੁੱਖ ਮੰਤਰੀ ਦੀ ਕੁਰਸੀ ਲਈ ਲੜ ਰਹੇ ਨੇ, ਇਹਨਾਂ ਨੂੰ ਹਰਿਆਣੇ ਸੂਬੇ ਨਾਲ ਨਹੀਂ, ਹਰਿਆਣੇ ਦੇ ਲੋਕਾਂ ਨਾਲ ਨਹੀਂ, ਸਿਰਫ ਆਪਣੀ ਕੁਰਸੀ ਨਾਲ ਹੈ, ਜਿਸ ਕਰਕੇ ਲੋਕਾਂ ਨੇ ਕਾਂਗਰਸ ਨੂੰ ਫਿਰ ਹਰਾ ਦਿੱਤਾ ਤੇ ਬੀਜੇਪੀ ਸੱਤਾ ਵਿੱਚ ਆ ਗਈ। ਪੰਜਾਬ ਵਿੱਚ ਵੀ ਇਸੇ ਤਰ੍ਹਾਂ ਦਾ ਹਾਲਾਤ ਬਣ ਜਾਣਗੇ ਜੇਕਰ ਹਾਈ ਕਮਾਨ ਨੇ ਹੁਣੇ ਤੱਕ ਪੰਜਾਬ ਦੇ ਵਿੱਚ ਆਪਣਾ ਜਿਹੜਾ ਜ਼ਿੰਮੇਵਾਰੀ ਨਾ ਨਿਭਾਈ। ਹਾਈ ਕਮਾਨ ਜਿੰਨਾ ਜਲਦੀ ਹੋ ਸਕੇ ਪੰਜਾਬ ਦੇ ਵਿੱਚ ਜੋ ਇਸ ਧੜੇਬੰਦੀ ਨੂੰ ਖਤਮ ਕਰੇ। ਜੋ ਪੰਜਾਬ ਦੇ ਵਿੱਚ ਪ੍ਰਧਾਨ ਦੇ ਅਹੁਦੇ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ ਕਿ ਤਿੰਨ ਲੀਡਰ ਪੰਜਾਬ ਦੇ ਵਿੱਚ ਹਾਈ ਕਮਾਨ ਦੀਆਂ ਅੱਖਾਂ ਵਿੱਚ ਨੇ, ਜਿਨ੍ਹਾਂ ਨੂੰ ਪੰਜਾਬ ਪ੍ਰਧਾਨ ਲਾਉਣ ਵਾਸਤੇ ਹਾਈ ਕਮਾਨ ਜਿਹੜੀ ਇਹ ਵਿਚਾਰ ਕਰ ਰਹੀ ਹੈ, ਜੋ ਹਿੰਦੂ ਚਿਹਰਾ ਤੇ ਦੂਸਰੇ ਪਾਸੇ ਜੱਟ ਸਿੱਖ ਚਿਹਰਾ ਤੇ ਪੰਜਾਬ ਦਾ ਜਿਹੜਾ ਸੀਨੀਅਰ ਲੀਡਰ, ਜਿਸ ਵਿੱਚ ਹਿੰਦੂ ਚਿਹਰੇ ਦਾ ਨਾਮ ਸਭ ਤੋਂ ਉੱਪਰ ਚੱਲ ਰਿਹਾ ਹੈ ਵਿਜੇ ਇੰਦਰ ਸਿੰਗਲਾ, ਜਿਹੜੇ ਸਾਬਕਾ ਮੰਤਰੀ ਨੇ, ਵਿਜੇ ਇੰਦਰ ਸਿੰਗਲਾ ਤੇ ਰਾਣਾ ਕੇਪੀ ਸਿੰਘ, ਇਹਨਾਂ ਦੇ ਵਿੱਚ ਹਾਈ ਕਮਾਨ ਕਿਸੇ ਨੂੰ ਪੰਜਾਬ ਪ੍ਰਧਾਨ ਲਾਉਣਾ ਚਾਹੁੰਦੀ ਹੈ। ਔਰ ਦੂਸਰੇ ਪਾਸੇ ਜਿਹੜਾ ਕਿ ਸਿੱਖ ਚਿਹਰਾ ਔਰ ਜੱਟ ਸਿੱਖ ਚਿਹਰਾ ਵੀ ਕਾਂਗਰਸ ਹਾਈ ਕਮਾਨ ਸੋਚ ਰਹੀ ਹੈ, ਜਿਹੜਾ ਕਿ ਪੰਜਾਬ ਦਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਜੇਕਰ ਉਹ ਪੰਜਾਬ ਦੇ ਵਿੱਚ ਸਾਰਿਆਂ ਨੂੰ ਇਕਜੁੱਟ ਕਰਕੇ ਲੈ ਕੇ ਚੱਲ ਸਕਣ ਤਾਂ ਫਿਰ ਉਹਨਾਂ ਨੂੰ ਵੀ ਪੰਜਾਬ ਦੀ ਕਮਾਨ ਮਿਲ ਸਕਦੀ ਹੈ। ਪਰ ਦੂਸਰੇ ਪਾਸੇ ਜੋ ਪ੍ਰਤਾਪ ਸਿੰਘ ਬਾਜਵਾ ਵੀ ਇਸੇ ਲਾਈਨ ਵਿੱਚ ਲੱਗੇ ਹੋਏ ਨੇ। ਪ੍ਰਤਾਪ ਸਿੰਘ ਬਾਜਵਾ ਜਿਹੜੇ ਐਲਓਪੀ ਲੀਡਰ ਨੇ, ਐਲਓਪੀ ਲੀਡਰ ਹੋਣ ਦੇ ਨਾਤੇ ਉਹਨਾਂ ਦਾ ਜਿਹੜਾ ਕਿ ਹੁਣ ਅੱਗੇ ਨੰਬਰ ਵੀ ਜਿਹੜਾ ਸਭ ਤੋਂ ਉੱਪਰ ਹੈ ਔਰ ਸੀਨੀਅਰ ਲੀਡਰ ਨੇ, ਉਹ ਵੀ ਪੰਜਾਬ ਪ੍ਰਧਾਨ ਹਾਈ ਕਮਾਨ ਉਹਨਾਂ ਨੂੰ ਵੀ ਜਿਹੜਾ ਕਿ ਜ਼ਿੰਮੇਵਾਰੀ ਦੇ ਸਕਦੀ ਹੈ। ਸੋ ਹਾਈ ਕਮਾਨ ਦੇ ਅੱਖਾਂ ਦੇ ਵਿੱਚ ਤਿੰਨ ਲੀਡਰ, ਜੋ ਵਿਧਾਨ ਸਭਾ ਦੇ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ ਤੇ ਉਸ ਦੇ ਨਾਲ ਹੀ ਵਿਜੇ ਇੰਦਰ ਸਿੰਗਲਾ ਤੇ ਤੀਸਰੇ ਪ੍ਰਤਾਪ ਸਿੰਘ ਬਾਜਵਾ, ਇਹਨਾਂ ਤਿੰਨਾਂ ਦੇ ਵਿੱਚੋਂ ਕਿਸੇ ਇੱਕ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਪ੍ਰਧਾਨ Congrass ਲਾ ਸਕਦੀ ਹੈ। ਔਰ Congrass ਦੇ ਵੱਲੋਂ ਇਹ ਜਿਹੜੇ ਆਪਸੀ ਗੁੱਟਬੰਦੀ ਹੈ, ਜਿਹੜਾ ਆਪਸੀ ਧੜੇਬੰਦੀ ਹੈ, ਇਹ ਖਤਮ ਹੋਵੇ ਤਾਂ ਸਤਾਈ ਤੱਕ Congrass ਕਾਮਯਾਬ ਹੋ ਸਕਦੀ ਹੈ। ਸਤਾਈ ਤੱਕ Congrass ਜਿਹੜੀ ਹੈ ਆਪਣੇ ਆਪ ਨੂੰ ਸੱਤਾ ਵਿੱਚ ਲਿਆਉਣ ਦੀ ਜਿਹੜੀ ਤਿਆਰੀ ਕਰ ਸਕਦੀ ਹੈ। ਸੋ Congrass ਦਾ ਇਹ ਕਲੇਸ਼ ਬਹੁਤ ਜਲਦੀ ਜੇਕਰ ਹਾਈ ਕਮਾਨ ਨੇ ਖਤਮ ਨਾ ਕੀਤਾ ਤਾਂ Congrass ਇੱਕ ਵਾਰ ਫਿਰ ਪਛੜ ਜਾਵੇਗੀ ਦੋ ਹਜ਼ਾਰ ਸਤਾਈ ਤੋਂ।